ਪਹਿਲੀ ਗੱਲ ਤਾਂ ਇਹ ਪਰੇਸ਼ਾਨੀ ਨਾ ਜਿਹੜੀ ਸਾਡੇ ਸੀਵਰ ਮੈਨੇਜਰ ਆਊਟਸੋਰਸ ਮੁਲਾਜ਼ਮਾਂ ਨਾਲ ਸਟ੍ਰਾਈਕ ਕਰਕੇ ਦਿੱਕਤ ਆਈ ਹੈ ਜੀ। 10 ਤਰੀਕ ਤੋਂ ਸਟ੍ਰਾਈਕ ਤੇ ਬੈਠੇ ਨੇ ਉਹ, ਤੇ ਉਹਨਾਂ ਦੇ ਹੁਣ ਕੱਲ ਮੰਤਰੀ ਸਾਹਿਬ ਤੋਂ ਟਾਈਮ ਵੀ ਲੈ ਕੇ ਦਿੱਤਾ, ਉਹਨਾਂ ਦੀ ਮੀਟਿੰਗ ਹੋ ਜਾਏਗੀ ਤੇ ਉਹਨਾਂ ਨਾਲ ਰਿਕੁਐਸਟ ਕਰਕੇ ਅੱਜ ਅਸੀਂ ਆਪਣੇ ਜਿਹੜੇ ਰੈਗੂਲਰ ਦੋ ਮੁਲਾਜ਼ਮ ਹੈਗੇ ਆ, ਉਹ ਅਸੀਂ ਕੰਮ ਤੇ ਲਾਏ ਆ। ਤੇ ਆਵਾ ਬਸਤੀ ਦਾ ਬਾਕੀ ਕੱਲ 80% ਤਾਂ ਸੋਲੂਸ਼ਨ ਹੋ ਗਿਆ ਸੀ, ਬਾਕੀ ਜਿਹੜਾ ਲਾਈਨ ਬਲੌਕ ਆ ਉਹ ਅੱਜ ਅਸੀਂ ਕਲੀਅਰ ਕਰ ਦਾਂਗੇ।
ਹੋਰ ਅੱਗੇ ਕੀ ਕਹਿਣਾ ਜੀ?
ਬਸ ਇਹੀ ਹੈ ਕਿ ਸਾਡੀ ਕੱਲ ਸਟ੍ਰਾਈਕ, ਹੋਪਫੁਲੀ ਕੱਲ ਸਟ੍ਰਾਈਕ ਖਤਮ ਹੋ ਜਾਏਗੀ ਤੇ ਬਾਕੀ ਸ਼ਹਿਰ 'ਚ ਜਿਹੜੀ ਵੀ ਸਮੱਸਿਆਵਾਂ ਹੈਗੀਆਂ ਸੀਵਰ ਦੀ, ਚੋਕੇ ਦੀਆਂ, ਉਹ ਸਾਰੀ ਕੱਲ ਰਿਮੂਵ ਕਰ ਦਾਂਗੇ ਪ੍ਰਾਇਰਟੀ ਤੇ।
ਸਰ, ਇਹ ਮਸਲਾ ਕਿੰਨੇ ਟਾਈਮ ਤੱਕ ਹੱਲ ਹੋਊ?
ਹਾਂਜੀ, ਤੇ ਆਵਾ ਬਸਤੀ ਦਾ ਅੱਜ ਅਸੀਂ ਕਰਕੇ ਜਾਵਾਂਗੇ ਮਸਲਾ ਹੱਲ।
ਇਹ ਮਸਲਾ ਕਿੰਨੇ ਟਾਈਮ ਤੱਕ ਹੱਲ ਹੋਊ?
ਸਰ, ਮਤਲਬ ਕਿ ਆਪਾਂ ਦੇਖਦੇ ਹਾਂ ਨਾ, ਮਤਲਬ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਲੋਕਾਂ ਨੂੰ ਸੁਵਿਧਾ ਦਿੱਤੀ ਜਾ ਰਹੀ ਹੈ, ਜਦੋਂ ਕਿ ਹੜਤਾਲ ਹੋਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਬਿਮਾਰੀਆਂ ਤੱਕ ਵੀ ਫੈਲਣ ਦਾ ਡਰ ਬਣਿਆ ਹੋਇਆ ਸੀਗਾ।
ਹੜਤਾਲ ਕਰਕੇ ਜਿਹੜੀ ਸਮੱਸਿਆ ਹੈ, ਹੜਤਾਲ ਕਰਕੇ, ਅਦਰਵਾਈਜ਼ ਤਾਂ ਰੂਟੀਨ 'ਚ ਅਸੀਂ ਸਫਾਈ ਸਾਡੀ ਸੀਵਰ ਚੱਲਦੀ ਰਹਿੰਦੀ ਹੈ, ਇੰਨੀ ਸਮੱਸਿਆ ਨਹੀਂ ਆਉਂਦੀ। ਸਿਰਫ ਸਟ੍ਰਾਈਕ ਕਰਕੇ 10 ਕੁ ਦਿਨ ਸਫਾਈ ਨਹੀਂ ਹੋਈ ਸੀਵਰ ਕਰਕੇ, ਉਸ ਕਾਰਨ ਇਹ ਸਮੱਸਿਆ ਦਾ ਹੋਇਆ ਤੇ ਉਹਦੇ ਅਸੀਂ ਹੱਲ ਕਰ ਰਹੇ ਹਾਂ।
ਦੇਖਿਆ ਜਾਵੇ ਸਰ, ਸਾਰੇ ਬਰਨਾਲੇ ਦਾ ਹੀ ਬੁਰਾ ਹਾਲ ਹੋਇਆ ਪਿਆ। ਉਧਰ ਕੰਨਿਆ ਸਕੂਲ ਨੇ, ਚਾਰ ਸਕੂਲ ਲੱਗਦੇ ਨੇ, ਉਸ ਤਰ੍ਹਾਂ ਵੀ ਪਾਣੀ ਪਾਣੀ ਹੋਇਆ ਪਿਆ।
ਉਹੀ ਦੱਸ ਰਹੇ ਹਾਂ, 10 ਤਰੀਕ ਤੋਂ ਰੈਗੂਲਰ ਬੰਦੇ ਸਟ੍ਰਾਈਕ ਤੇ ਬੈਠੇ ਆ।
ਸਰ, ਸਟ੍ਰਾਈਕ ਉਹਨਾਂ ਦੀ ਟੁੱਟ ਗਈ ਜਾਂ ਹੜਤਾਲ ਖਤਮ ਹੋ ਗਈ ਜਾਂ
ਤੇ ਕੱਲ ਸਵੇਰੇ ਮੀਟਿੰਗ ਹੈਗੀ ਮੰਤਰੀ ਸਾਹਿਬ ਨਾਲ, ਹੋਪਫੁਲੀ ਕੱਲ ਖਤਮ ਹੋ ਜਾਏਗੀ ਤੇ ਕੱਲ ਲੋਕਲ ਗਵਰਨਮੈਂਟ ਜਿਹੜੇ ਹੈਗੇ ਆ।
ਕਿਹੜੇ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ? ਤੇ ਅੱਜ ਜਿਹੜੇ ਮੁਲਾਜ਼ਮ ਲਾਏ ਆ, ਕਿੰਨੇ ਮੁਲਾਜ਼ਮ ਲਾਏ ਹੋਏ?
ਸਾਡੇ ਕੋਲ ਦੋ ਰੈਗੂਲਰ ਮੁਲਾਜ਼ਮ ਆ, ਉਹ ਅਸੀਂ ਡਿਪਿਊਟ ਕੀਤੇ ਆ ਅੱਜ।
ਰਾਹੁਲ ਕੋਹਲੀ।
ਰਾਹੁਲ ਜੀ, ਮਸਲਾ ਹੱਲ ਹੋ ਗਿਆ ਤੁਹਾਡਾ ਕੱਲ੍ਹ ਆ ਵਾਸਤੇ?
ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕੱਲ੍ਹ ਸਾਡੇ ਸ਼ਾਰਟ ਨੋਟਿਸ ਤੇ ਆਵਾ ਬਸਤੀ ਦੇ ਵਿੱਚ ਪਹੁੰਚੇ। ਇਹਨਾਂ ਕਰਕੇ ਸਾਡੇ ਅੱਜ ਐਕਸੀਅਨ ਸਾਹਿਬ ਤੇ ਡੀਸੀ ਸਾਹਿਬ ਨੇ ਪ੍ਰੈਸ ਨੋਟ ਜਾਰੀ ਕਰਿਆ, ਸਾਡਾ ਮਸਲਾ ਹੱਲ ਹੋ ਗਿਆ। ਇਸ ਲਈ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਤੇ ਹੁਣ ਮਸਲਾ ਹੱਲ ਹੋ ਗਿਆ?
ਹਾਂਜੀ, ਹੋ ਗਿਆ ਸਾਡਾ ਮਸਲਾ ਹੱਲ।
ਮੇਰਾ ਨਾਮ ਹੈਗਾ ਜੀ ਮੇਜਰ ਸਿੰਘ।
ਮੇਜਰ ਸਿੰਘ ਜੀ, ਸਮੱਸਿਆ ਹੱਲ ਹੋ ਗਈ ਤੁਹਾਡੀ?
ਹਾਂਜੀ, ਸਾਡੇ ਤੋਂ ਸਭ ਤੋਂ ਪਹਿਲਾਂ ਹੀ ਸਾਰਾ ਪ੍ਰੈਸ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ 'ਤੇ ਆ ਕੇ ਵੀਰ ਜੀ ਨੇ ਸਾਡੀ ਗੱਲ ਸੁਣੀ ਅਤੇ ਜਿਹੜੇ ਉੱਚ ਅਧਿਕਾਰੀਆਂ ਤੱਕ ਸਾਡੀ ਗੱਲ ਪਹੁੰਚਾਈ, ਜਿਹਦੇ ਕਰਕੇ ਸਾਡਾ ਜਿਹੜਾ 15-20 ਦਿਨਾਂ ਤੋਂ ਮੁਹੱਲੇ ਦੇ ਵਿੱਚ ਓਵਰਫਲੋਰ ਪਾਣੀ ਸੀ, ਉਹ ਉਹਨਾਂ ਤੱਕ ਗੱਲ ਪਹੁੰਚੀ ਤਾਂ ਉਹਨਾਂ ਨੇ ਸਾਡਾ ਮਸਲੇ ਦਾ ਹੱਲ ਕੀਤਾ। ਉਹਦੇ ਵਾਸਤੇ ਅਸੀਂ ਐਕਸੀਅਨ ਸਾਹਿਬ ਦਾ ਅਤੇ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ?
ਕਮਲ ਗੋਇਲ ਜੀ।
ਕਮਲ ਜੀ, ਸਮੱਸਿਆ ਹੱਲ ਹੋ ਗਈ ਤੁਹਾਡੀ?
ਹਾਂਜੀ, ਸਾਡੀ ਸਮੱਸਿਆ ਤੁਹਾਡੀ ਕਿਰਪਾ ਨਾਲ ਹੱਲ ਹੋ ਗਈ ਜੀ। ਤੁਸੀਂ ਸਾਡੀ ਬੇਨਤੀ ਉੱਥੇ ਤੱਕ ਲੈ ਕੇ ਗਏ, ਤੁਸੀਂ ਸਾਡਾ ਬਹੁਤ ਸਾਥ ਦਿੱਤਾ, ਨਹੀਂ ਤਾਂ ਸਾਨੂੰ ਪੁੱਛਣ ਵਾਲਾ ਹੈ ਹੀ ਨਹੀਂ ਸੀ ਕੋਈ। ਪਹਿਲੇ ਬੋਲ ਤੇ ਤੁਸੀਂ ਆ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਸਰਕਾਰ ਤੇ ਐਕਸੀਅਨ ਸਾਹਿਬ ਤੱਕ ਪਹੁੰਚਾਈ ਤੇ ਸਾਡਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਾਤਾ।